ਰਾਣਾ ਸ਼ੂਗਰ ਮਿਲ ਵੱਲੋਂ ਡੰਪ ਕੀਤੀ ਪਰਾਲੀ ਨੂੰ ਲੱਗੀ ਅੱਗ, ਲੱਖਾਂ ਰੁਪਈਆਂ ਦੀ ਪਰਾਲੀ ਸੜ ਕੇ ਹੋਈ ਸਵਾਹ। ਬਟਾਲਾ, ਅੰਮ੍ਰਿਤਸਰ, ਗੁਰਦਾਸਪੁਰ, ਜੰਡਿਆਲਾ ਗੁਰੂ ਤੋਂ ਫਾਇਰ ਬ੍ਰਿਗੇਡਾਂ ਦੀਆਂ ਟੀਮਾਂ ਨੇ ਮੌਕੇ ਤੇ ਪਹੁੰਚ ਕੇ ਬੁਝਾਈ ਅੱਗ। ਜੀ ਹਾਂ, ਦੱਸ ਦਈਏ ਕਿ ਰਾਣਾ ਸ਼ੂਗਰ ਮਿਲ ਦੇ ਵਿੱਚ ਡੰਪ ਕੀਤੀ ਹੋਈ ਪਰਾਲੀ ਨੂੰ ਅੱਗ ਲੱਗ ਗਈ ਹੈ। ਅੱਗ ਲੱਗਣ ਦੀ ਜਾਣਕਾਰੀ ਮਿਲਦਿਆਂ ਹੀ ਸ਼੍ਰੀ ਹਰਗੋਬਿੰਦਪੁਰ ਦੇ ਡੀਐਸਪੀ ਸ਼੍ਰੀ ਰਜੇਸ਼ ਕੱਕੜ ਜੀ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਲੋਕਾਂ ਦੀਆਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਪੂਰੀ ਚੌਕਸੀ ਵਰਤ ਰਹੀ ਹੈ। ਮੌਕੇ ਤੋਂ ਇਕੱਠੀ ਕੀਤੀ ਜਾਣਕਾਰੀ ਅਨੁਸਾਰ ਰਾਣਾ ਸ਼ੂਗਰ ਮਿਲ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਲਾਈਟਾਂ ਵਾਲੇ ਚੌਂਕ ਸ਼੍ਰੀ ਹਰਗੋਬਿੰਦਪੁਰ ਵਿੱਚ ਪਰਾਲੀ ਨੂੰ ਡੰਪ ਕੀਤਾ ਗਿਆ ਸੀ। ਇੱਥੇ ਜ਼ਿਕਰਯੋਗ ਇਹ ਹੈ ਕਿ ਮਿੱਲ ਵੱਲੋਂ ਪਰਾਲੀ ਨੂੰ ਸ਼੍ਰੀ ਹਰਗੋਬਿੰਦਪੁਰ ਗੁਰਦਾਸਪੁਰ ਰੋਡ ਤੇ ਟਾਂਡਾ ਹੁਸ਼ਿਆਰਪੁਰ ਹਾਈਵੇ ਦੇ ਬਿਲਕੁਲ ਕਿਨਾਰੇ ਤੇ ਡੰਪ ਕੀਤਾ ਗਿਆ ਸੀ, ਜਿਸ ਨੂੰ ਅੱਜ ਦੁਪਹਿਰ ਦੇ ਕਰੀਬ ਅੱਗ ਲੱਗ ਗਈ ਹੈ। ਬੜਾ ਭਿਆਨਕ ਹਾਦਸਾ ਵਾਪਰ ਸਕਦਾ ਸੀ, ਕਿਸੇ ਨੂੰ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ, ਪਰ ਮੌਕੇ ਤੇ ਕਈ ਸ਼ਹਿਰਾਂ ਵਿੱਚੋਂ ਫਾਇਰ ਬ੍ਰਿਗੇਡਾਂ ਮੰਗਾ ਕੇ ਉਸ ਅੱਗ ਤੇ ਕਾਬੂ ਪਾ ਲਿਆ ਗਿਆ। ਕਿਸੇ ਨੂੰ ਵੀ ਜਾਨੀ ਮਾਲੀ ਨੁਕਸਾਨ ਜੋ ਕਿ ਨਹੀਂ ਹੋਇਆ।
ਤੇ ਅੱਜ ਇਹ ਅੱਗ ਲੱਗਣ ਦਾ ਕਾਰਨ ਕੀ ਰਿਹਾ?
सर कुछ पता नहीं अभी कारण, तो हम लोग भी अभी पहुंचे, हमारा स्टाफ है, पर कारण नहीं पता चला कुछ।
ਹਾਂ ਹੂੰ
या बाद में इंक्वायरी होगी तभी पता चलेगा कुछ।
ਨਹੀਂ, ਬਹੁਤ ਵੱਡੇ ਪੱਧਰ 'ਤੇ ਡੰਪਿੰਗ ਕੀਤੀ ਇੱਥੇ ਪਰਾਲੀ ਦੀ, ਠੀਕ ਹੈ ਜੀ, ਪਰ ਪਾਣੀ ਦਾ ਰੇਂਜ ਓਡਾ ਵੱਡਾ ਹੈ ਨਹੀਂ ਤੁਹਾਡੇ ਕੋਲ।
हाँ जी। क्यों है पानी का, सॉरी, पानी का अरेंजमेंट है क्यों नहीं? पानी का अरेंजमेंट है, पंप लगी है, मोटर लगी है, सब कुछ है, है पानी का अरेंजमेंट पूरा।
ਹੂੰ ਤੋ ਇੱਕ ਤਾਂ ਦੇਖੋ ਬਿਲਕੁਲ ਰੋਡ ਦੇ ਉੱਪਰ ਮੇਨ ਹਾਈਵੇ ਹੈ ਜਿੱਥੇ ਤੁਸੀਂ ਡੰਪ ਕੀਤੀ ਹੋਈ ਆ।
हम्म।
ਪਿਛਲੇ ਦਿਨ ਇੱਕ ਐਕਸੀਡੈਂਟ ਹੋਇਆ ਸੀਗਾ, ਰੋਡ 'ਤੇ ਇੱਦਾਂ ਡੰਪ ਲੱਗਾ ਸੀਗਾ, ਬਹੁਤ ਨੁਕਸਾਨ ਹੋਇਆ ਸੀਗਾ। ਕਿ
पिछला तो पता नहीं मेरे को। ये जो हमारा जो डंप है ये इसीलिए लगाया जाता है कि आसपास कोई पिंड नहीं हो, नहीं हो, इस करके लगाया जाता है सेफ्टी के लिए।
ਨਹੀਂ, ਮੇਨ ਹਾਈਵੇ 'ਤੇ ਲੱਗਦਾ ਨਹੀਂ ਤੁਹਾਨੂੰ ਕਿ ਇਹ ਇੱਥੇ ਨਹੀਂ ਚਾਹੀਦਾ?
नहीं नहीं सर, हाईवे पे कौन सा ऐसा वो है, हाईवे से दूर है, ये थोड़ी पता कि आग लग जाएगी।
ਹੂੰ
हाईवे से इतना वैसा नहीं है सर।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ये कुछ नहीं कह सकते सर, ये तो बाद में कमर्शियल डिपार्टमेंट देखेगा क्या हुआ कैसे हुआ।